ਕੈਚ ਕਰ ਤੈਨੂੰ ਗ੍ਰੇਵੀ ਨੇ ਕੀ ਖਾਣਾ ਸਮਾਈਲੀ ਪਟਾਟ ਇੱਧਰ ਨੋ ਸਮਾਈਲੀ ਪਟਾਟ ਚਲ ਠੀਕ ਆ ਹੁਣ ਮੈਂ ਬਣਾ ਕੇ ਦਿੰਨੀ ਫਿਰ ਤੁਹਾਨੂੰ ਹਾਂਜੀ ਸੱਸੀ ਕਾਲੀ ਦੀ ਸਾਰਿਆਂ ਨੂੰ ਅੱਜ ਆਪਾਂ ਆਏ ਸੀ ਮੰਮੀ ਆਹਦੇ ਘਰੇ ਤੇ ਅੱਜ ਆਪਾਂ ਬੱਚਿਆਂ ਲਈ ਬਣਾ ਰਹੇ ਆ ਸਮਾਈਲੀ ਆਲੂਆਂ ਨੂੰ ਆਪਾਂ ਬਾਲ ਲਿਆ ਵਾ ਤੇ ਬਾਲਣ ਤੋਂ ਬਾਅਦ ਆਲੂਨ ਕਰ ਲਾਂਗੇ ਚੰਗੀ ਤਰ੍ਹਾਂ ਮੈਸ਼ ਤੇ ਫੇਰ ਆਪਾਂ ਸਮੱਚਿਆਂ ਬਣਾ ਕੇ ਦਿਵਾਉਂਦੇ ਸਮਾਈਲੀ ਕਹਿ ਰਹੀ ਹੈ ਕੋਈ ਜੀ ਸਾਨੂੰ ਬਣਾ ਕੇ ਦਿਓ ਕੋਈ ਡਿਸ਼ ਖਾਣ ਵਾਸਤੇ ਮੈਂ ਵੀ ਧੰਨਵਾਦ ਨੂੰ ਆਂਦੇ ਆ ਸਮਾਈਲੀ ਘੋਨੇ ਬਣਾ ਕੇ ਹਲਵਾ ਅਜਿਹੀ ਤਰ੍ਹਾਂ ਫੇਰ ਸੋਟਾ ਨਹੀਂ ਕਰੀਏ ਰਹੇ ਤੇ ਨਾਲ

ചരൂ ആട്ട് अपना रेडी हो गया थोड़ा सा पापा ने उत्तर फ्रेंड गाइस हम अपन थोड़ी देर यूं रख लेंगे गाइस अच्छे मेरे मामी भी आ चुके हैं ठीक तो

Dari aturan terang kita akan memasak Lagi coba Dari aturan terang kita akan memasak Lagi coba Lagi

वैसे ना परचे करे थोड़ा सा नमक डालो हम क्या कर रहे हैं थोड़ा सा काट आ मेरी फ्राई देखला बच्चे पैक और जैसे थोड़ा तेल और फैड थोड़ा सा तेल बस अपने इत भी हो होगी बस अपनी आप शेर रैडी की अपना ਨਾਨਾ ਬਰੇ ਕਰਦਾ ਨਾ ਨਾਨਾ ਦਾ ਆ ਕੇ ਨਾ ਗਾਇਸ ਇਹਨਾਂ ਨੂੰ ਪਿੱਕਾ ਸ਼ੇਡ ਦੇ ਦੇ ਗਾਣਾ ਰਕੋ ਚਾਪ ਆ ਆਹ ਵਾਹ ਉਹ ਕਿੰਦਾ ਤੇਜ਼ੀ ਨਾ ਸਭ ਬਹੁਤ ਜ਼ਿਆਦਾ ਮਸਤੀ ਕਰ ਰਿਹਾ ਨਾਨੀ ਹਾਲ ਕਰ ਆ ਕੇ ਦਿਖਾ ਦੇ ਇੱਧਰ ਕੋਟਰੇ ਆਪਣੇ ਮਾਮੇ ਦੀ ਕੁੜੀ ਨੂੰ ਨੰਗੂਟਾ ਵਾਲਿਆ ਵਿੱਚ ਗੁੰਨ ਲਿਆ ਵਾ ਗਾਇਸ ਨੂੰ ਬਰੈਡ ਨੂੰ ਬਰੈਡ ਨੂੰ ਆਪਾਂ ਆਲੂਆਂ ਦੇ ਵਿੱਚ ਹੀ ਗੁੰਨ ਲਾਂਗੇ ਬਹੁਤ ਜ਼ਿਆਦਾ ਕਰਿਸਪੀ ਹੋਣਗੇ ਬੇਰੇਨਾਲ ਗਾਇਸ ਆਵਲੇ ਆਪਣੇ ਰੈਡੀ ਹੋ ਚੁੱਕੇ ਆ ਤੇ ਆਪਣੇ ਆਵਲੇ ਫਰਾਈ ਹੋ ਰਹੇ ਆ

मामले में एक-तरह के ढेर-के ढेर फॉल लगेगा। तो सिक्मेंटेड जूट दस्यों के ढेर-के ढेर फॉल ला। ऐसे सारे कार्य एन्जॉय। अच्छा बादो। अच्छा बाद। ऐसे लाइस बार्स भी खा रहे हैं वाप। बादो। बार्स। बच्चों। बाचों। बाचों। बार्स आटी प्लेट दे रहे हैं चुपके खा लिया वापनी कीजिए। ਸਾਡਾ ਬੋਟ ਆਹ ਦੇਖੋ ਉਹ ਦੇਖੋ ਤਰ ਜਾਓ ਉਹ ਐ ਤੂੰ ਕਿੱਥੇ ਨਾ ਰੱਖ ਰੱਖ ਸਾਡੀ ਗੱਦੀ ਹਾਲੋ ਵਜੂਂ ਨਾ ਬਾਲੋ ਇਹਨੂੰ ਤਾਂ ਹੈਲੋ ਸਾਡੇ ਲੈਟ ਨਹੀਂ ਆ ਰਹੀ ਇਸ ਕਰਕੇ ਨਾ ਹਨੇਰਾ ਜਾਵਾ ਬੰਦੇ ਦੇ ਵਿੱਚ ਤਾਂ ਕਰਕੇ ਇਨਵਰਟਰ ਵੈਸੇ ਚੱਲ ਰਿਹਾ ਵਾ ਤੇ ਵੈਸੇ ਲੈਟ ਇੱਕ ਹੀ ਜਾਗ ਰਹੀ ਹੈ ਇੱਧਰ ਵਾਲੀ ਨਹੀਂ ਜਾਗ ਰਹੀ ਤਾਂ ਹਨੇਰਾ ਨੇ ਰਾ ਰ तखने तो सारे बूहे लगे हुए किन्ने सोने सोने किन्ने सोने लगन देर

बच्चा चलो आज और डोगी आ गया डोगी उई, डोगी आ गया आ लो, फार लो, फार लो। दीदी,